ਸਤਿ ਸ਼੍ਰੀ ਅਕਾਲ, ਨਮਸਤੇ ਅਤੇ ਜੁਗਨੂ ਟਾਕਸ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਤੁਸੀਂ ਸਾਡੀ ਸਮੱਗਰੀ ਪਸੰਦ ਕਰਦੇ ਹੋ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਜ ਅਸੀਂ ਅ, ਜੁਗਨੂ ਰਿਪੋਰਟਰ ਦੀਆਂ ਰਿਪੋਰਟਾਂ ਦੇ ਆਧਾਰ ਤੇ ਇੱਕ ਕਾਫੀ ਕਹਿ ਲਓ ਉਲਝੀ ਹੋਈ ਤੇ ਦੁਖਦਾਈ ਘਟਨਾ ਬਾਰੇ ਗੱਲ ਕਰਾਂਗੇ। ਇਸ ਵਿੱਚ ਧੋਖਾ ਵੀ ਹੈ, ਟਕਰਾਓ ਵੀ ਤੇ ਕੁਝ ਅਜਿਹੇ ਕਾਨੂੰਨੀ ਮੋੜ ਨੇ ਜੋ ਸੱਚੀ ਹੈਰਾਨ ਕਰ ਦਿੰਦੇ ਨੇ। ਸਾਡਾ ਮਕਸਦ ਰਹੇਗਾ ਕਿ ਇਸ ਦੇ ਮੁੱਖ ਤੱਤ ਸਮਝੀਏ, ਕਿਵੇਂ ਸ਼ੁਰੂ ਹੋਇਆ, ਕਿਵੇਂ ਗੱਲ ਵਧੀ ਤੇ ਅਖੀਰ ਕੀ ਬਣਿਆ। ਤਾਂ ਕਹਾਣੀ ਸ਼ੁਰੂ ਹੁੰਦੀ ਹੈ ਮਤਲਬ ਦੋ ਹਜ਼ਾਰ ਬਾਰਾਂ ਦੇ ਨੇੜੇ-ਤੇੜੇ। ਮੈਥਿਊ, ਉਮਰ ਕੋਈ ਸੈਂਤੀ ਸਾਲ, ਤੇ ਉਸ ਦੀ ਪਤਨੀ ਕਿੰਬਰਲੀ, ਚਾਲੀ ਸਾਲ ਦੀ। ਕਿੰਬਰਲੀ ਦੇ ਚਾਲੀਵੇਂ ਜਨਮ ਦਿਨ ਤੇ ਉਹ ਮਿਲਦੀ ਹੈ ਇੱਕ ਸਤਾਈ ਸਾਲ ਦੇ ਮੁੰਡੇ ਨੂੰ, ਡੈਨੀ।
ਹੂੰ ਇੱਥੋਂ ਹੀ ਫਿਰ ਮਤਲਬ ਗੱਲ ਵਿਗੜਨੀ ਸ਼ੁਰੂ ਹੋਈ।
ਹਾਂਜੀ, ਬਿਲਕੁਲ। ਕਿੰਬਰਲੀ ਤੇ ਡੈਨੀ ਦਾ ਇੱਕ ਗੁਪਤ ਰਿਸ਼ਤਾ, ਇੱਕ ਅਫੇਅਰ ਸ਼ੁਰੂ ਹੋ ਜਾਂਦਾ ਹੈ। ਤਿੰਨ ਕੁ ਸਾਲ ਬਾਅਦ ਦੋ ਹਜ਼ਾਰ ਪੰਦਰਾਂ 'ਚ ਮੈਥਿਊ ਨੂੰ ਪਤਾ ਲੱਗ ਜਾਂਦਾ ਹੈ, ਉਹ ਟੁੱਟ ਜਾਂਦਾ, ਪਰ ਕਿੰਬਰਲੀ ਅ, ਕਹਿੰਦੀ ਹੈ ਕਿ ਉਹ ਸਭ ਖਤਮ ਕਰ ਦੇਵੇਗੀ।
ਪਰ ਇਹ ਸਿਰਫ ਕਿਹਾ ਗਿਆ ਸੀ।
ਹਾਂ, ਇੱਕ ਝੂਠਾ ਵਾਅਦਾ। ਅਸਲ ਵਿੱਚ ਅਫੇਅਰ ਚੱਲਦਾ ਰਿਹਾ।
ਤੇ ਗੱਲ ਹੋਰ ਵੀ ਗੰਭੀਰ ਹੋ ਗਈ ਜਦੋਂ ਪਤਾ ਲੱਗਾ।
ਹਾਂ, ਪਤਾ ਲੱਗਾ ਕਿ ਕਿੰਬਰਲੀ ਆਪਣੇ ਪਰਿਵਾਰ ਦੇ ਬਿਜ਼ਨਸ ਦੇ ਪੈਸਿਆਂ ਨਾਲ ਡੈਨੀ ਦੇ ਕਰਜ਼ੇ ਚੁਕਾ ਰਹੀ ਸੀ।
ਓਹ, ਇਹ ਤਾਂ ਮਤਲਬ ਬਹੁਤ ਹੀ, ਇੱਕ ਰਿਪੋਰਟ 'ਚ ਇਸ ਨੂੰ ਡਾਇਆਬੋਲੀਕਲ ਯਾਨੀ ਸ਼ੈਤਾਨੀ ਕਿਹਾ ਗਿਆ ਹੈ, ਸ਼ਾਇਦ ਧੋਖਾਧੜੀ ਤੇ ਵਿਸ਼ਵਾਸਘਾਤ ਕਰਕੇ।
ਹਾਂਜੀ, ਸਹੀ ਗੱਲ। ਇਹ ਤਾਂ ਬਹੁਤ ਗੰਭੀਰ ਇਲਜ਼ਾਮ ਨੇ। ਖੈਰ, ਸਮਾਂ ਬੀਤਦਾ ਗਿਆ, ਸਾਲ ਆ ਗਿਆ ਦੋ ਹਜ਼ਾਰ ਬਾਈ। ਮੈਥਿਊ ਹੁਣ ਛਿਆਲੀ ਦਾ ਹੋ ਗਿਆ ਸੀ। ਉਸ ਨੂੰ ਇੱਕ ਦੋਸਤ ਤੋਂ ਪਤਾ ਲੱਗਦਾ ਹੈ ਕਿ ਅਫੇਅਰ ਅਜੇ ਵੀ ਚੱਲ ਰਿਹਾ ਹੈ, ਸਾਢੇ ਨੌਂ ਸਾਲ।
ਸਾਢੇ ਨੌਂ ਸਾਲ, ਇਹ ਤਾਂ ਬਹੁਤ ਲੰਬਾ ਸਮਾਂ ਹੈ।
ਬਹੁਤ ਲੰਬਾ। ਇਸ ਵਾਰ ਮੈਥਿਊ ਨੇ ਪੱਕਾ ਫੈਸਲਾ ਲਿਆ। ਅਲਟੀਮੇਟਮ ਦਿੱਤਾ, ਜਾਂ ਡੈਨੀ ਨੂੰ ਛੱਡ ਜਾਂ ਫਿਰ ਤਲਾਕ।
ਹੂੰ ਅਜਿਹੀ ਸਥਿਤੀ ਬਣ ਗਈ ਜਿੱਥੇ ਕੁਝ ਵੀ ਹੋ ਸਕਦਾ ਸੀ।
ਤੇ ਉਹੀ ਹੋਇਆ। ਕਿੰਬਰਲੀ ਨੇ ਫਿਰ ਝੂਠਾ ਵਾਅਦਾ ਕੀਤਾ ਕਿ ਉਹ ਛੱਡ ਦੇਵੇਗੀ, ਪਰ ਲਗਭਗ ਇੱਕ ਮਹੀਨੇ ਬਾਅਦ ਇੱਕ ਰਾਤ ਨੂੰ ਮਾਹੌਲ ਥੋੜਾ, ਰਿਪੋਰਟਾਂ ਕਹਿੰਦੀਆਂ ਨੇ ਉਹ ਦੋਵੇਂ ਸ਼ਰਾਬ ਤੇ ਸ਼ਾਇਦ ਥੋੜੇ ਨਸ਼ੇ, ਕੋਕਾ ਕੋਲਾ ਦਾ ਜ਼ਿਕਰ ਹੈ, ਦੇ ਅਸਰ ਹੇਠ ਸਨ। ਉਸ ਰਾਤ ਕਿੰਬਰਲੀ ਨੇ ਮੰਨ ਲਿਆ ਕਿ ਉਸਨੇ ਡੈਨੀ ਨਾਲ ਬ੍ਰੇਕਅਪ ਨਹੀਂ ਕੀਤਾ।
ਓਹੋ।
ਮੈਥਿਊ ਨੂੰ ਬਹੁਤ ਗੁੱਸਾ ਆਇਆ। ਫਿਰ ਕਿੰਬਰਲੀ ਨੇ ਕਿਹਾ, ਚਲੋ ਹੁਣੇ ਡੈਨੀ ਦੇ ਘਰ ਚੱਲਦੇ ਹਾਂ, ਮੈਂ ਤੇਰੇ ਸਾਹਮਣੇ ਬ੍ਰੇਕਅਪ ਕਰਦੀ ਹਾਂ।
ਇਹ ਤਾਂ ਬਹੁਤ ਹੀ ਖਤਰਨਾਕ ਵਿਚਾਰ ਸੀ ਉਸ ਹਾਲਤ ਵਿੱਚ।
ਬਹੁਤ ਖਤਰਨਾਕ। ਤੇ ਜਾਣ ਤੋਂ ਪਹਿਲਾਂ ਮੈਥਿਊ ਨੇ ਅ ਇੱਕ ਬੰਦੂਕ ਚੁੱਕ ਲਈ।
ਲਓ ਜੀ, ਗੁੱਸਾ, ਨਸ਼ਾ ਤੇ ਹੁਣ ਹਥਿਆਰ ਵੀ, ਸਭ ਕੁਝ ਗਲਤ ਪਾਸੇ ਜਾ ਰਿਹਾ ਸੀ।
ਉਹ ਡੈਨੀ ਦੇ ਘਰ ਪਹੁੰਚੇ। ਗੈਰਾਜ ਖੁੱਲ੍ਹਾ ਸੀ, ਉਹ ਅੰਦਰ ਚਲੇ ਗਏ। ਬਹਿਸ ਸ਼ੁਰੂ ਹੋ ਗਈ। ਡੈਨੀ ਨੇ ਕਿਹਾ, ਇੱਥੋਂ ਜਾਓ। ਮੈਥਿਊ ਨੇ ਬੰਦੂਕ ਕੱਢ ਲਈ।
ਫਿਰ ਡੈਨੀ ਨੇ ਵੀ ਆਪਣੀ ਬੰਦੂਕ ਕੱਢੀ ਤੇ ਅ, ਹਵਾ ਵਿੱਚ ਇੱਕ ਚੇਤਾਵਨੀ ਫਾਇਰ ਕੀਤਾ।
ਸਥਿਤੀ ਹੋਰ ਵਿਗੜ ਗਈ।
ਪਰ ਮੈਥਿਊ ਰੁਕਿਆ ਨਹੀਂ। ਉਸਨੇ ਸਿੱਧਾ ਡੈਨੀ ਤੇ ਗੋਲੀ ਚਲਾ ਦਿੱਤੀ। ਪੈਰ 'ਚ ਲੱਗੀ। ਡੈਨੀ ਪਿੱਛੇ ਹਟਣ ਲੱਗਾ ਤਾਂ ਮੈਥਿਊ ਨੇ ਇੱਕ ਹੋਰ ਗੋਲੀ ਚਲਾਈ। ਉਹ ਗੋਡੇ 'ਚ ਲੱਗੀ। ਬਾਅਦ ਵਿੱਚ ਪੁਲਿਸ ਨੂੰ ਮੈਥਿਊ ਨੇ ਕਿਹਾ ਸੀ ਕਿ ਉਸਨੇ ਪਿੱਛਾ ਨਹੀਂ ਕੀਤਾ, ਪਰ ਸੀਸੀਟੀਵੀ ਫੁਟੇਜ ਕੁਝ ਹੋਰ ਦੱਸਦੀ ਹੈ।
ਅੱਛਾ, ਫੁਟੇਜ ਵੀ ਸੀ?
ਹਾਂਜੀ। ਫਿਰ ਜ਼ਖਮੀ ਡੈਨੀ ਲੰਗੜਾਂਦਾ ਹੋਇਆ ਆਪਣੀ ਕਾਰ ਕੋਲ ਗਿਆ ਤੇ ਇੱਕ ਹੋਰ ਬੰਦੂਕ ਲੈ ਆਇਆ।
ਯਾਨੀ ਹੁਣ ਦੋਵਾਂ ਕੋਲ ਹਥਿਆਰ ਸਨ ਤੇ ਗੋਲੀਆਂ ਚੱਲ ਚੁੱਕੀਆਂ ਸਨ।
ਬਿਲਕੁਲ। ਫਿਰ ਮੈਥਿਊ ਤੇ ਕਿੰਬਰਲੀ ਭੱਜਣ ਲਈ ਆਪਣੀ ਐਸਯੂਵੀ 'ਚ ਬੈਠ ਗਏ। ਜਿਵੇਂ ਹੀ ਕਿੰਬਰਲੀ ਗੱਡੀ ਰਿਵਰਸ ਕਰਨ ਲੱਗੀ, ਮੈਥਿਊ ਨੇ ਚਲਦੀ ਗੱਡੀ ਦੀ ਖਿੜਕੀ 'ਚੋਂ ਡੈਨੀ ਤੇ ਫਿਰ ਗੋਲੀ ਚਲਾਈ।
ਓਹ, ਜਾਂਦੇ ਹੋਏ ਵੀ।
ਹਾਂ, ਜਵਾਬ ਵਿੱਚ ਡੈਨੀ ਨੇ ਵੀ ਗੋਲੀ ਚਲਾਈ। ਉਹ ਗੋਲੀ ਅ, ਗੱਡੀ ਦੀ ਅਗਲੀ ਵਿੰਡਸ਼ੀਲਡ 'ਚੋਂ ਲੰਘ ਕੇ ਸਿੱਧੀ ਕਿੰਬਰਲੀ ਦੀ ਗਰਦਨ ਵਿੱਚ ਲੱਗੀ। ਉਹ ਉੱਥੇ ਹੀ ਮੌਕੇ ਤੇ ਦਮ ਤੋੜ ਗਈ।
ਬਹੁਤ ਹੀ ਭਿਆਨਕ ਅੰਤ ਹੋਇਆ, ਬਹੁਤ ਦੁਖਦਾਈ।
ਹਾਂਜੀ। ਪੁਲਿਸ ਆਈ, ਡੈਨੀ ਨੂੰ ਹਸਪਤਾਲ ਲੈ ਜਾਇਆ ਗਿਆ, ਮੈਥਿਊ ਗ੍ਰਿਫਤਾਰ ਹੋ ਗਿਆ। ਉਸਨੇ ਪੁਲਿਸ ਨੂੰ ਆਪਣਾ ਪੱਖ ਦੱਸਿਆ, ਪਰ ਉਹ ਪਿੱਛਾ ਕਰਨ ਵਾਲੀ ਗੱਲ ਨੂੰ ਮਤਲਬ ਕੱਟ ਕਰਕੇ ਦੱਸਿਆ। ਹੁਣ ਆਉਂਦੇ ਹਾਂ ਸਭ ਤੋਂ ਹੈਰਾਨ ਕਰਨ ਵਾਲੇ ਹਿੱਸੇ ਤੇ, ਕਾਨੂੰਨੀ ਨਤੀਜਾ।
ਹਾਂ, ਇਹ ਸੱਚਮੁੱਚ ਹੈਰਾਨ ਕਰਨ ਵਾਲਾ ਹੈ। ਭਾਵੇਂ ਕਿ ਆਖਰੀ ਘਾਤਕ ਗੋਲੀ ਡੈਨੀ ਨੇ ਚਲਾਈ ਸੀ, ਪਰ ਅਦਾਲਤ ਨੇ ਮੈਥਿਊ ਨੂੰ ਦੋਸ਼ੀ ਠਹਿਰਾਇਆ।
ਹਾਂਜੀ।
ਉਸਨੇ ਦੋ ਚੀਜ਼ਾਂ ਲਈ ਦੋਸ਼ੀ ਪਾਇਆ ਗਿਆ, ਵੋਲੰਟਰੀ ਮੈਨਸਲਾਟਰ ਯਾਨੀ ਸਵੈਛਿਤ ਕਤਲ ਤੇ assault with intent to murder ਯਾਨੀ ਕਤਲ ਦੇ ਇਰਾਦੇ ਨਾਲ ਹਮਲਾ।
ਪਰ ਇਹ ਕਿਵੇਂ? ਗੋਲੀ ਤਾਂ ਡੈਨੀ ਦੀ ਸੀ ਜਿਸ ਨਾਲ ਮੌਤ ਹੋਈ।
ਦੇਖੋ, ਅਦਾਲਤ ਦਾ ਤਰਕ ਇਹ ਸੀ, ਇਸ ਸਾਰੀ ਸਥਿਤੀ ਨੂੰ ਖਤਰਨਾਕ ਬਣਾਉਣ ਵਾਲਾ ਮੈਥਿਊ ਸੀ। ਉਹੀ ਕਿੰਬਰਲੇ ਨੂੰ ਉੱਥੇ ਲੈ ਕੇ ਗਿਆ, ਉਹ ਵੀ ਹਥਿਆਰ ਨਾਲ। ਉਸਨੇ ਟਕਰਾਅ ਸ਼ੁਰੂ ਕੀਤਾ ਤੇ ਡੈਨੀ ਦੇ ਗੈਰਾਜ ਵਿੱਚ ਦਾਖਲ ਹੋਣਾ ਇੱਕ ਤਰ੍ਹਾਂ ਨਾਲ ਘਰ ਵਿੱਚ ਘੁਸਪੈਠ ਮੰਨਿਆ ਗਿਆ ਹੈ। ਇਸ ਲਈ ਕਾਨੂੰਨ ਮੁਤਾਬਿਕ ਉਸ ਦੀਆਂ ਕਾਰਵਾਈਆਂ ਸਿੱਧੇ ਤੌਰ ਤੇ ਉਹਨਾਂ ਹਾਲਾਤਾਂ ਲਈ ਜ਼ਿੰਮੇਵਾਰ ਸਨ ਜਿਨ੍ਹਾਂ ਕਰਕੇ ਮੌਤ ਹੋਈ, ਭਾਵੇਂ ਉਸਨੇ ਆਖਰੀ ਗੋਲੀ ਨਹੀਂ ਚਲਾਈ ਸੀ। ਕਈ ਵਾਰ ਕਾਨੂੰਨ ਵਿੱਚ ਫੈਲਨੀ ਮਰਡਰ ਰੂਲ ਵਰਗਾ ਸਿਧਾਂਤ ਲਾਗੂ ਹੁੰਦਾ ਹੈ। ਜੇ ਤੁਸੀਂ ਕੋਈ ਖਤਰਨਾਕ ਜੁਰਮ ਕਰ ਰਹੇ ਹੋ ਤੇ ਉਸ ਦੌਰਾਨ ਕਿਸੇ ਦੀ ਮੌਤ ਹੋ ਜਾਂਦੀ ਹੈ, ਤਾਂ ਤੁਹਾਨੂੰ ਜ਼ਿੰਮੇਵਾਰ ਠਹਿਰਾਇਆ ਜਾ ਸਕਦਾ ਹੈ।
ਅੱਛਾ, ਤੇ ਸਜ਼ਾ ਕਿੰਨੀ ਕੁ ਹੋਈ?
ਸਵੈਇੱਛਿਤ ਕਤਲ ਲਈ ਸੱਤ ਤੋਂ ਪੰਦਰਾਂ ਸਾਲ ਤੇ ਹਮਲੇ ਲਈ ਬਾਰਾਂ ਤੋਂ ਚਾਲੀ ਸਾਲ।
ਬਾਰਾਂ ਤੋਂ ਚਾਲੀ ਸਾਲ? ਸਰੋਤ ਇਸ ਨੂੰ ਪਾਗਲਪਨ ਕਹਿ ਰਹੇ ਨੇ।
ਹਾਂਜੀ, ਤੇ ਡੈਨੀ ਨੂੰ ਕੋਈ ਸਜ਼ਾ ਨਹੀਂ ਹੋਈ।
ਵਾਹ, ਇਹ ਤਾਂ ਸੱਚੀ ਬਹੁਤ ਉਲਝਿਆ ਹੋਇਆ ਮਾਮਲਾ ਹੈ। ਕਾਨੂੰਨ ਦੀਆਂ ਗੱਲਾਂ ਕਈ ਵਾਰ ਸਮਝ ਤੋਂ ਬਾਹਰ ਲੱਗਦੀਆਂ ਨੇ।
ਬਿਲਕੁਲ।
ਇਹ ਸਾਰੀ ਕਹਾਣੀ ਤੋਂ ਬਾਅਦ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਕਿ ਕਾਨੂੰਨੀ ਜ਼ਿੰਮੇਵਾਰੀ ਹਮੇਸ਼ਾ ਸਿੱਧੀ ਕਾਰਵਾਈ ਕਰਨ ਵਾਲੇ ਦੀ ਹੁੰਦੀ ਹੈ, ਮਤਲਬ ਜਿਸਨੇ ਗੋਲੀ ਚਲਾਈ, ਜਾਂ ਫਿਰ ਅ, ਜਿਹੜੀਆਂ ਕਾਰਵਾਈਆਂ ਉਸ ਖਤਰਨਾਕ ਸਥਿਤੀ ਨੂੰ ਜਨਮ ਦਿੰਦੀਆਂ ਨੇ, ਉਹ ਵੀ ਬਰਾਬਰ ਦੀਆਂ ਜ਼ਿੰਮੇਵਾਰ ਹੋ ਸਕਦੀਆਂ ਨੇ?
ਹੂੰ, ਇਹ ਸੋਚਣ ਵਾਲੀ ਗੱਲ ਹੈ।
ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਸਾਨੂੰ ਹੇਠਾਂ ਕਮੈਂਟਸ ਵਿੱਚ ਜ਼ਰੂਰ ਦੱਸਣਾ। ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਹਾਨੂੰ ਸਾਡਾ ਕੰਮ ਪਸੰਦ ਆਇਆ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ।